ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਵਿਖੇ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪੀੜ੍ਹੀ ਵਿੱਚੋਂ ਬੇਦੀ ਪਰਿਵਾਰ ਵੱਲੋਂ ਧਾਰਮਿਕ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਦੌਰਾਨ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਸ਼੍ਰੀ ਚੋਲਾ ਸਾਹਿਬ ਅਰਦਾਸ ਕਰਨ ਤੋਂ ਬਾਅਦ ਪੂਰੀ ਸ਼ਰਧਾ ਅਤੇ ਆਦਰ ਨਾਲ ਸੁਸ਼ੋਭਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਬੇਦੀ ਪਰਿਵਾਰ, ਜੋ ਪਿਛਲੇ ਕਈ ਪੀੜ੍ਹੀਆਂ ਤੋਂ ਇਸ ਪਵਿੱਤਰ ਚੋਲੇ ਦੀ ਸੰਭਾਲ ਕਰ ਰਿਹਾ ਹੈ, ਨੇ ਸਾਂਝੇ ਤੌਰ ਤੇ ਇਹ ਫੈਸਲਾ ਲਿਆ ਕਿ ਜੋ ਚੋਲਾ ਪਹਿਲਾਂ ਫੋਲਡ ਕਰਕੇ ਫਰੇਮ ਵਿੱਚ ਸਜਾਇਆ ਗਿਆ ਸੀ, ਉਸ ਨੂੰ ਹੁਣ ਵਸਤਰ ਰੂਪ ਵਿੱਚ ਖੋਲ੍ਹ ਕੇ ਮੁੜ ਵਿਸ਼ੇਸ਼ ਤਰੀਕੇ ਨਾਲ ਫਰੇਮ ਕੀਤਾ ਜਾਵੇ, ਤਾਂ ਜੋ ਸੰਗਤਾਂ ਨੂੰ ਇਸ ਦਾ ਪੂਰਾ ਦਰਸ਼ਨ ਹੋ ਸਕੇ। ਇਸ ਮੌਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ 16ਵੀਂ ਪੀੜ੍ਹੀ ਵਿੱਚੋਂ ਬਾਬਾ ਅਵਤਾਰ ਸਿੰਘ ਜੀ ਚੋਲਾ ਸਾਹਿਬ ਵਾਲੇ, ਬਾਬਾ ਸੁਖਦੇਵ ਸਿੰਘ ਬੇਦੀ ਚੋਲਾ ਸਾਹਿਬ ਵਾਲੇ ਸਮੇਤ ਇਸ ਪਵਿੱਤਰ ਚੋਲਾ ਸਾਹਿਬ ਨੂੰ ਨਵੀਂ ਲੁੱਕ ਦੇਣ ਵਾਲੇ ਐਸਪੀ ਸਿੰਘ ਅਤੇ ਸਾਰਾ ਬੇਦੀ ਪਰਿਵਾਰ ਹਾਜ਼ਰ ਸੀ। ਸੰਗਤ ਨੇ ਸ਼ਰਧਾ ਸਹਿਤ ਦਰਸ਼ਨ ਕੀਤੇ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ। ਬੇਦੀ ਪਰਿਵਾਰ ਨੇ ਕਿਹਾ ਕਿ ਸ਼੍ਰੀ ਚੋਲਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਨਿਮਰਤਾ, ਸੇਵਾ ਅਤੇ ਵਿਸ਼ਵ ਭਾਈਚਾਰੇ ਦੇ ਸੰਦੇਸ਼ ਦਾ ਪ੍ਰਤੀਕ ਹੈ। ਇਸ ਮੌਕੇ ਤੇ ਅਰਦਾਸ ਤੋਂ ਬਾਅਦ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਨਾਲ ਸੰਗਤ ਨੇ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਕਰਕੇ ਆਤਮਿਕ ਸ਼ਾਂਤੀ ਤੇ ਅਸੀਸ ਪ੍ਰਾਪਤ ਕੀਤੀ।
ਰਾਏ ਗਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ, ਆਪ ਜੀ ਦੇ ਪਵਿੱਤਰ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ, ਨਨਕਾਣਾ ਸਾਹਿਬ, ਪਟਨਾ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਹਜੂਰ ਸਾਹਿਬ, ਅਨੰਦਪੁਰ ਸਾਹਿਬ, ਪਟਨਾ ਸਾਹਿਬ, ਦਮਦਮਾ ਸਾਹਿਬ, ਤਰਨ ਤਾਰਨ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਅੰਮ੍ਰਿਤਸਰ ਸਾਹਿਬ, ਕਰਤਾਰਪੁਰ ਸਾਹਿਬ, ਡੇਰਾ ਸਾਹਿਬ, ਸਮੂਹ ਗੁਰਦੁਆਰਿਆਂ, ਤੀਰਥਾਂ, ਭਗਤਾਂ, ਮਹਾਂਪੁਰਸ਼ਾਂ ਜੀ ਕੀ ਪਵਿੱਤਰ ਘਾਲ ਕਮਾਈ ਜੀ ਕਾ ਧਿਆਨ ਧਰ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ, ਆਪ ਜੀ ਦੇ ਮਹਾਂਵਾਕਾਂ ਅਨੁਸਾਰ ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਪਾਪੀ ਵੱਡ ਗੁਨਾਹਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜਿਹੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਨੈ, ਸੁਖ ਹੋਵੈ ਦਿਨ ਰਾਤੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਅੰਤਰਜਾਮੀ ਪਿਤਾ ਜੀਓ, ਆਪ ਜੀ ਦੀਆਂ ਬਖਸ਼ਿਸ਼ਾਂ, ਆਪ ਜੀ ਦੀ ਰਹਿਮਤ, ਆਪ ਜੀ ਦੇ ਮਿਹਰ ਸਦਕੇ, ਆਪ ਜੀ ਦੇ ਉਪਰਾਲੇ ਨਾਲ ਜੋ ਬਾਬਾ ਜੀ ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ ਜੀ ਦੇ ਮਹਾਂਵਾਕਾਂ ਅਨੁਸਾਰ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ, ਆਪ ਜੀ ਦੇ ਪਵਿੱਤਰ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ, ਜੋ ਬਾਬਾ ਜੀ ਗੁਰੂ ਨਾਨਕ ਕੇ ਅੰਗ ਕਾ ਚੋਲਾ, ਜੀਏ ਜਾਨ ਤੀਨ ਲੋਕ ਨਾਏ ਹੈ ਐਸੋ ਬਸਤਰ ਮਹਾਨ, ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹ ਹਰ ਕਾ ਚੋਲਾ। ਬਾਬਾ ਜੀ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਭਰਿਆ ਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਆਪ ਜੀ ਦੇ ਜੋ ਬਾਬਾ ਜੀ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਦੀ ਜੋ ਸੇਵਾ ਸ਼ੁਰੂ ਹੋਈ ਸੀ, ਆਪ ਜੀ ਦੀ ਬਖਸ਼ਿਸ਼ ਨਾਲ ਜੋ ਬਾਬਾ ਜੀ ਆਪ ਜੀ ਦੇ ਸੰਗਤਾਂ ਨੇ ਬਾਬਾ ਜੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਕਰਾਈ ਔਰ ਬਾਬਾ ਜੀ ਕਿਰਪਾ ਕਰਨੀ, ਆਪ ਜੀ ਦੇ ਗੁਰਮੁਖ ਪਰਿਵਾਰਾਂ ਔਰ ਆਪ ਜੀ ਦੇ ਪਰਿਵਾਰਾਂ ਨੇ ਸੇਵਾ ਕੀਤੀ ਔਰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀ ਆ। ਅੱਜ ਸੇਵਾ ਸੰਪੂਰਨ ਹੋਣ ਤੇ ਆਪ ਜੀ ਆਪਣੇ ਆਸਣ ਤੇ ਬਿਰਾਜਮਾਨ ਹੋ। ਕਿਰਪਾ ਕਰਨੀ ਬਾਬਾ ਜੀ, ਮਿਹਰ ਭਰਿਆ ਹੱਥ ਰੱਖ ਕੇ ਸਮੂਹ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ। ਆਪ ਜੀ ਦੀ ਗੁਰਮੁਖ ਪਰਿਵਾਰ, ਜੋ ਐਸਪੀ ਸਿੰਘ ਜੀ ਦੀ ਟੀਮ ਜਿਨ੍ਹਾਂ ਨੇ ਇਹ ਕਾਰਜ ਕੀਤਾ, ਉਹਨਾਂ ਦੀ ਵੀ ਅਰਦਾਸ ਹੈ ਕਿ ਸਾਨੂੰ ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀਆਂ ਸੇਵਾ ਦਿੰਦੇ ਰਹਿਣਾ ਤੇ ਅਸੀਂ ਆਪ ਜੀ ਦੀਆਂ ਇਤਿਹਾਸਿਕ ਚੀਜ਼ਾਂ ਨੂੰ ਸੰਭਾਲਦੇ ਰਹੀਏ। ਕਿਰਪਾ ਕਰੋ, ਬਖਸ਼ਿਸ਼ ਕਰੋ ਬਾਬਾ ਜੀ, ਆਪ ਜੀ ਦੇ ਪਰਿਵਾਰ ਹਾਜ਼ਰ ਹਨ, ਕਿਰਪਾ ਕਰਕੇ ਨਿਹਾਲੋ ਨਿਹਾਲ ਕਰਨਾ। ਬਾਬਾ ਜੀ ਕਿਰਪਾ ਕਰਨੀ ਦਾਸ ਵੱਲੋਂ, ਪੂਰੇ ਪਰਿਵਾਰ ਵੱਲੋਂ। ਔਰ ਬਾਬਾ ਜੀ ਆਪ ਜੀ ਦੀ ਸੇਵਾ ਕਰਦਿਆਂ ਇੱਕ ਨਹੀਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅਗਾਂਹ ਤੋਂ ਹੋਰ ਸੇਵਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਕਿਰਪਾ ਕਰਨੀ, ਆਪ ਮਿਹਰ ਭਰਿਆ ਹੱਥ ਰੱਖੋ ਬਾਬਾ ਜੀ। ਆਪ ਜੀ ਦੇ ਇਸ ਆਉਣ ਦੀ ਖੁਸ਼ੀ ਵਿੱਚ ਆਪ ਜੀ ਦੇ ਅਸਥਾਨ ਤੇ ਬਾਬਾ ਜੀ ਆਪ ਜੀ ਦੀਆਂ ਭੇਜੀਆਂ ਹੋਈਆਂ ਧੁਰ ਦਰਗਾਹੀ ਰਸਦਾਂ ਵਿੱਚੋਂ, ਆਪ ਜੀ ਦੀਆਂ ਭੇਜੀਆਂ ਹੋਈਆਂ ਧੁਰ ਦਰਗਾਹੀ ਰਸਦਾਂ ਵਿੱਚ ਸ੍ਰੀ ਅੰਮ੍ਰਿਤ ਰੂਪੀ ਕੜਾਹ ਪ੍ਰਸ਼ਾਦ ਜੀ ਦੇਗ ਆਪ ਜੀ ਦੀ ਹਾਜ਼ਰ ਨਾਜ਼ਰ ਜੋਤ ਜੀ ਕੋ ਪ੍ਰਵਾਨ ਹੈ, ਭੋਗ ਲਾਓ। ਭੋਗ ਲਾਇਆ ਪ੍ਰਸ਼ਾਦ, ਸਾਧ ਸੰਗਤ ਆਉਣ ਦੀ ਆਗਿਆ ਬਖਸ਼ਿਸ਼ ਕਰਨੀ। ਜੋ ਜੋ ਆਪ ਜੀ ਦਾ ਪ੍ਰਸ਼ਾਦ ਛਕੇ, ਸੋ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਕਿਰਪਾ ਕਰੋ ਬਾਬਾ ਜੀ, ਹੁਣ ਆਪਣਾ ਪਵਿੱਤਰ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰਕੇ ਸਾਡੇ ਕਲਯੁਗ ਹਿਰਦਿਆਂ ਨੂੰ ਸ਼ਾਂਤ ਕਰੋ, ਗੁਰਬਾਣੀ ਦੇ ਲੜ ਲਾਓ ਤੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਿਸ਼ ਕਰੋ। ਔਰ ਕਿਰਪਾ ਕਰੋ, ਆਪ ਜੀ ਦੇ ਅਸਥਾਨਾਂ ਤੇ ਜੋ ਵੀ ਸੰਗਤਾਂ ਆਈਆਂ ਹਨ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਕੇ ਅੰਗ ਕਾ ਚੋਲਾ, ਜੀਅ ਜਾਨ ਤੀਨ ਲੋਕ ਨਹਾਇਆ, ਐਸੋ ਬਸਤਰ ਮਹਾਨ, ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਕੇ ਹਰ ਕਾ ਚੋਲਾ। ਅੱਜ ਬੜੀ ਅਪਾਰ ਕਿਰਪਾ ਹੈ ਜੋ ਲਗਭਗ ਜੁਲਾਈ ਦੇ ਮਹੀਨੇ 'ਚ ਸ਼ੁਰੂ ਹੋਈ ਸੀ ਸੇਵਾ, ਜੋ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ, ਭੈਣ ਨਾਨਕੀ ਦਾ ਰੁਮਾਲ ਸਾਹਿਬ, ਜਰਨੈਲ ਹਰੀ ਸਿੰਘ ਜੀ ਦੇ ਰੁਮਾਲ ਸਾਹਿਬ, ਹੋਰ ਕੁਝ ਸ਼ਰਧਾਲੂਆਂ ਨੇ ਜਿਹੜੇ ਜਪਜੀ ਸਾਹਿਬ ਦੇ ਹੱਥ ਦੀ ਕਢਾਈ ਨਾਲ ਲਿਖੇ ਹੋਏ ਪਾਠ ਸੀ, ਉਹ ਸਾਰੇ ਅੱਜ ਪ੍ਰੀਜ਼ਰਵ ਹੋ ਗਏ ਨੇ। ਤੇ ਹੁਣ ਅਸੀਂ ਅੱਜ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਨੇ ਪ੍ਰੀਜ਼ਰਵ ਕੀਤੇ ਟੀਮ ਨੇ, ਸਾਡਾ ਸਾਰਾ ਬੇਦੀ ਪਰਿਵਾਰ, ਨਾਲ ਮੇਰੇ ਖੜ੍ਹੇ ਨੇ ਬਾਬਾ ਸੁਖਦੇਵ ਸਿੰਘ ਜੀ, ਬਾਬਾ ਰਣਜੀਤ ਸਿੰਘ ਜੀ, ਬਾਬਾ ਹਰਦੀਪ ਸਿੰਘ ਜੀ, ਸੰਦੀਪ ਸਿੰਘ ਜੀ, ਤੇ ਨਾਲ ਜਿਹੜੀ ਟੀਮ ਨੇ ਸਾਡਾ ਕੀਤਾ ਸੀ ਸਾਰਾ ਇਹ ਕਾਰਜ, ਜੋ ਐਸਪੀ ਸਿੰਘ ਜੀ, ਜੋ ਨੈਸ਼ਨਲ ਮਿਊਜ਼ੀਅਮ ਦੇ ਡਾਇਰੈਕਟਰ ਰਿਟਾਇਰ ਹੋਏ, ਉਹਨਾਂ ਦੀ ਟੀਮ ਨੇ ਇਹ ਸਾਰਾ ਕੰਮ ਬੜੇ ਹੀ ਸੋਹਣੇ ਤਰੀਕੇ ਨਾਲ ਕੀਤਾ ਹੈ। ਔਰ ਮੈਂ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਤੇ ਜਿੱਥੇ ਜਿੱਥੇ ਵੀ ਸਾਡੇ ਗੁਰੂ ਮਹਾਰਾਜ ਦੇ ਇਤਿਹਾਸਿਕ ਚੀਜ਼ਾਂ ਪਈਆਂ ਨੇ, ਜੋ ਵੀ ਉਹਨਾਂ ਦੀ ਵਿਰਾਸਤ ਹੈ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਉਹ ਇਸ ਤਰ੍ਹਾਂ ਦੀਆਂ ਟੀਮ, ਜਿਸ ਤਰ੍ਹਾਂ ਹੁਣ ਐਸਪੀ ਸਿੰਘ ਜੀ, ਉਹਨਾਂ ਦੇ ਨਾਲ ਨੇ ਮਹੇਸ਼ ਕੁਮਾਰ ਜੀ। ਹੈਂ ਜੀ, ਇਹ ਐਸੀ ਟੀਮਾਂ ਨੂੰ ਅਸੀਂ ਉਹਨਾਂ ਨੂੰ ਇਹ ਕਾਰਜ ਦਈਏ ਕਿ ਜਿਹੜੀ ਸਾਡੀ ਉਹ ਵਿਰਾਸਤ ਨੂੰ ਸੰਭਾਲਣ, ਔਰ ਇਹਨਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਇਹ ਸਾਰੀ ਵਿਰਾਸਤ ਨੂੰ ਸੰਭਾਲਿਆ। ਔਰ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਦੇ ਅੱਜ ਅਸੀਂ ਵੀ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਪੂਰੇ ਚੋਲਾ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ, ਜੋ ਇਹਨਾਂ ਦੀ ਟੀਮ ਦੀ ਬਦੌਲਤ ਹੈ, ਜਿਨ੍ਹਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਔਰ ਗੁਰੂ ਮਰਿਆਦਾ ਦੇ ਨਾਲ ਇਹ ਕਾਰਜ ਪੂਰਾ ਕੀਤਾ। ਤੇ ਅੱਜ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਉਹਨਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿੱਚ ਸਥਾਪਿਤ ਕਰ ਰਹੇ ਹਾਂ। ਤੇ ਗੁਰੂ ਮਹਾਰਾਜ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਹੀ, ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਹੀ ਕਿ ਸਾਰਿਆਂ ਨੂੰ ਸਾਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਤੇ ਸੰਗਤਾਂ ਨੂੰ ਮੈਂ ਕਹਾਂਗਾ ਉਹ ਹੁਣ ਆ ਕੇ ਆਰਾਮ ਨਾਲ ਸ਼੍ਰੀ ਗੁਰਦੁਆਰਾ ਸਾਹਿਬ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਕਰ ਸਕਣਗੀਆਂ, ਖੁੱਲ੍ਹੇ ਦਰਸ਼ਨ ਦੀਦਾਰ ਹੋਣਗੇ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਜੋ 3-4 ਮਹੀਨੇ ਪਹਿਲੇ ਕੰਮ ਦਿੱਤਾ ਸੀ, ਉਹ ਕੰਮ ਨੂੰ ਪੂਰਾ ਕੀਤਾ। ਉਹਦੇ ਨਾਲ ਅਸੀਂ ਇੱਕ ਵਚਨ ਦਿੱਤਾ ਸੀ, ਖੁੱਲ੍ਹੇ ਦਰਸ਼ਨ ਹੋਣ। ਅੱਜ ਸਾਰੀ ਸੰਗਤ ਜਿਹੜੀ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਚੋਲਾ ਸਾਹਿਬ ਦੇ, ਜੋ ਬਹੁਤ ਇਤਿਹਾਸਿਕ ਹੈ। ਮੈਂ ਪਹਿਲੇ ਵੀ ਕਿਹਾ ਸੀ ਕਿ ਇਹ ਸਰਮੌਰ ਦੇ ਜਿਹੜਾ ਸਿੱਖ ਵਿਰਾਸਤ ਦਾ ਸਭ ਤੋਂ ਜ਼ਿਆਦਾ ਇਤਿਹਾਸਿਕ ਚੀਜ਼ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਪਰਸੋਂ ਆਉਣ ਵਾਲਾ ਹੈ, 2 ਦਿਨ 'ਚ। ਉਸ ਤੋਂ ਪਹਿਲੇ ਅਸੀਂ ਇਹਨੂੰ ਸੁਸ਼ੋਭਿਤ ਕਰ ਦਿੱਤਾ ਤਾਂ ਕਿ ਸਾਰੀ ਸੰਗਤ ਇਹਨੂੰ ਖੁੱਲ੍ਹੇ ਦਰਸ਼ਨ ਦੇਵੇ। ਔਰ ਅਸੀਂ ਇਹ ਕੋਸ਼ਿਸ਼ ਕੀਤੀ ਹੈ ਇਹ ਸਮਾਜ ਨੂੰ ਦੋ ਗੱਲਾਂ ਤੇ, ਇੱਕ ਤਾਂ ਦਰਸ਼ਨ ਹੋਣ ਔਰ ਸਾਰੀ ਟੈਕਨੀਕੈਲਿਟੀ ਹੈ, ਇਹ ਟੈਕਨੀਕਲ ਵਿਸ਼ੇ ਦੇ ਵਿੱਚ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ। ਟੈਂਪਰੇਚਰ, ਹਿਊਮਿਡਿਟੀ ਕੰਟਰੋਲ, ਸਟੀਲ, ਸ਼ੀਸ਼ਾ, ਸਾਰੀ ਚੀਜ਼ਾਂ ਸਾਰਾ ਦੇ ਉੱਤੇ ਸੰਭਾਲਿਆ। ਇਸ ਦੇ ਹਿਸਾਬ ਨਾਲ ਸੁਸ਼ੋਭਿਤ ਕੀਤਾ। ਔਰ ਤੁਹਾਡੇ ਕੋਈ ਸਵਾਲ ਹੋਣ ਤੇ ਜ਼ਰੂਰ ਪੁੱਛੋ।
ਆਪਣੇ ਬਚਨ ਸਾਂਝੇ ਕਰਨਗੇ। ਵਧਾਈ।
ਪਰਮ ਸਨਮਾਨਯੋਗ ਦੇਸਾਂ ਵਿਦੇਸਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁਖਦੇਵ ਸਿੰਘ ਬੇਦੀ, 16ਵੀਂ ਸੰਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ੍ਰੀ ਚੋਲਾ ਸਾਹਿਬ, ਡੇਰਾ ਬਾਬਾ ਨਾਨਕ। ਅੱਜ ਚੋਲਾ ਸਾਹਿਬ ਦੀ ਆਮਦ ਤੇ, ਜੋ ਕਿ 5 ਮਹੀਨੇ ਤੋਂ ਲਗਾਤਾਰ ਇਹਦੀ ਪਰਵਰਿਸ਼ ਲਈ ਇਹ ਸੁਰੱਖਿਅਤ ਰੱਖੇ ਗਏ ਸਨ, ਅੱਜ ਉਹ ਕਾਰਜ ਸੰਪੂਰਨ ਹੋਇਆ। ਉਸ ਸੰਪੂਰਨ ਦੀ ਖੁਸ਼ੀ ਵਿੱਚ ਅੱਜ ਸਾਰਾ ਬੇਦੀ ਪਰਿਵਾਰ ਇਕੱਠਾ ਹੋਇਆ ਔਰ ਸੰਗਤਾਂ ਵੀ ਹਾਜ਼ਰ ਨੇ। ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ। ਗੁਰੂ ਨਾਨਕ ਬਾਬਾ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਦੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਜੋ ਇਹ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਹਮੇਸ਼ਾ ਆਉਂਦੀਆਂ ਨੇ ਔਰ ਪਿਆਰ ਸਤਿਕਾਰ ਦਿੰਦੀਆਂ ਨੇ।
ਅੱਜ ਬੜਾ ਮੁਬਾਰਕ ਦਿਨ ਹੈ ਕਿ ਅਸੀਂ ਇੱਕ ਸੁੰਦਰ ਅਲਮਾਰੀ ਵਿੱਚ, ਜੋ ਕਿ ਸਟੇਨਲੈਸ ਸਟੀਲ ਏਅਰ ਟਾਈਟ ਅਲਮਾਰੀ ਬਣੀ ਹੈ ਔਰ ਐਸਪੀ ਸਿੰਘ ਜਿਨ੍ਹਾਂ ਨੇ ਪ੍ਰਦਰਸ਼ਨੀ ਕੀਤੀ ਹੈ ਔਰ ਬੜੇ ਸੁਚੱਜੇ ਢੰਗ ਨਾਲ ਇਹਨਾਂ ਨੇ ਸਾਰਾ ਕਾਰਜ ਨਿਰਵਿਘਨ ਸੰਪੂਰਨ ਕਰਾਇਆ। ਸੋ ਅੱਜ ਦੇ ਇਸ ਮੁਬਾਰਕ ਦਿਨ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Sanjeev Mehta, Divya Punjab TV, Dera Baba Nanak.